ਕਿਵੇਂ?
ਸਾਗ ਬਣਾਈਏ ਅੱਜ ਆਪਾਂ।
ਹੌਲੀ ਹੌਲੀ ਹੌਲੀ, ਕਿਸੇ ਦਿਨ ਤੂੰ ਓਖਲੀ ਤੋੜੇਂਗੀ। ਕਿਹੜਾ?
ਬਣ ਗਈ।
ਕਹਿੰਦੀ ਵੱਛੀ ਦੇਖ ਮੋਟੀ ਹੋ ਗਈ ਮੰਮੀ।
ਉਹ ਫਰੇਮ ਆਇਆ ਪੈਂਦਾ ਉਧਰ ਡੈਡੀ ਬਾਹਲਾ ਕੁਛ ਪਾ ਦਿੰਦਾ ਉਹਨੂੰ।
ਹਨਾ।
ਲਓ ਜੀ, ਆਪਣੇ ਘਰ ਦਾ ਕੰਮ ਪੂਰਾ ਚੱਲ ਰਿਹਾ ਘੈਂਟ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਜਣ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੋਗ ਦੇ ਵਿੱਚ। ਬਣੇ ਰਹੋ ਐਂਡ ਤੱਕ, ਕਿਉਂਕਿ ਬਾਈ ਵਲੋਗ ਆਪਣੇ ਬਹੁਤ ਜ਼ਿਆਦਾ ਘੈਂਟ ਹੁੰਦੇ, ਤੁਹਾਨੂੰ ਪਤਾ ਹੀ ਹੈ ਨਾ। ਮੇਰੀ ਟੋਪੀ ਤੇ ਜ਼ਿਆਦਾ ਨਾ ਜਾਇਓ ਯਾਰ, ਇਹ ਮਨਦੀਪ ਦੀ ਹੈਗੀ ਹੈ। ਵਿਊ ਚੈੱਕ ਕਰੋ ਸੁਬਹ ਦਾ, ਪਿਆਰ ਆ ਨਾ। ਧੁੰਦ ਦੇਖੋ ਹਲਕੀ ਹਲਕੀ। ਆਪਾਂ ਸੱਚੇ ਮਾਰਕੀਟ ਜਾਣਾ ਨਾ ਮਨਦੀਪ?
ਨਾਲੇ ਬੱਬੂ ਵਾਸਤੇ ਸਾਈਕਲ ਹੀ ਵੇਖ ਕੇ ਆਵਾਂਗੇ ਅੱਜ।
ਹਾਂ, ਬੱਬੂ ਵਾਸਤੇ ਨਾਲ ਸਾਈਕਲ ਹੀ ਦੇਖ ਆਵਾਂ। ਆ ਵਿਚਾਰਾ ਕੱਲਾ ਹੀ ਰਹਿ ਗਿਆ ਸ਼ਿਕਾਰੀ ਆਪਣਾ। ਕੀ ਕਰਤਾ?
ਕੀ ਚੱਲ ਹੁਣ ਇਹਨੂੰ ਕੀ ਕਰਾਂ? ਐ ਲੈ, ਆ ਲੈ ਲੈ।
ਲਓ ਜੀ, ਆਪਣੇ ਘਰ ਦਾ ਕੰਮ ਪੂਰਾ ਚੱਲ ਰਿਹਾ ਘੈਂਟ, ਠੀਕ ਆ। ਕੱਲ ਪਰਸੋਂ ਤੱਕ ਕੰਪਲੀਟ ਹੋ ਜਾਊ। ਮੰਮੀ ਨੂੰ ਦੇਖੋ, ਬੰਦ ਕਰਕੇ ਇਹਦੇ ਉੱਤੇ ਉਹ ਚੜਾ ਦਿੰਨੇ ਟੈਪ ਜੀ। ਮੈਂ ਜਮਾਂ ਉਬਲਦੇ ਪਾਣੀ ਨਾਲ ਨਹਾਉਣਾ ਅੱਜ।
ਫਿਰ ਤੁਸੀਂ ਸੋਚ ਕੇ ਦੇਖੋ ਕਿਵੇਂ ਹੋ ਜਾਓਗੇ।
ਗਰਮ ਪਾਣੀ ਨਾਲ ਜਿੰਨਾ ਹੀ ਨਹਾਵੇ ਨਾ, ਬੁਖਾਰ ਬੁਖੂਰ ਨੇੜੇ ਨਹੀਂ ਲੰਘਦਾ, ਪਤਾ ਕਿ। ਅੱਜ ਜਾ ਕੇ ਥੋੜੀ ਜਿਹੀ ਤਬੀਅਤ ਬਈ ਸੈੱਟ ਹੋਈ ਹੈ, ਕੀ ਦੱਸਾਂ, ਇੰਨੇ ਦਿਨ ਬੜੇ ਔਖੇ ਟੱਪੇ ਆ। ਹੌਲੀ ਹੌਲੀ ਹੌਲੀ, ਕਿਸੇ ਦਿਨ ਤੂੰ ਓਖਲੀ ਤੋੜੇਂਗੀ। ਹੋਰ ਓਖਲੀ ਕਹਿੰਦੇ ਨੇ ਇਹਨੂੰ।
ਯੈਸ।
ਮੈਨੂੰ ਕਾਇਦੇ ਤੋਂ ਯਾਦ ਆਇਆ, ਕਾਇਦੇ ਚ ਪੜਿਆ ਸੀ, ਓਖਲੀ ਕਹਿੰਦੇ। ਕੀ?
ਔਖਲੀ ਤਾਂ ਹਿੰਦੀ ਚ ਨਹੀਂ ਆਉਂਦੇ ਨਾ।
ਕਮੈਂਟ ਕਰਕੇ ਜ਼ਰੂਰ ਦੱਸਣਾ ਇਹਨੂੰ ਓਖਲੀ ਕਹਿੰਦੇ ਆ ਨਾ। ਚਾਹ ਬਣ ਗਈ? ਚਾਹ ਪੀ ਪੀ ਕੇ ਹਾਲਤ ਖਰਾਬ ਕਰ ਲਈ, ਪਰ ਸਿਆਲਾਂ ਦੀ ਚਾਹ ਹਮੇਸ਼ਾ ਟੇਸਟੀ ਹੁੰਦੀ ਹੈ, ਕਿਉਂਕਿ ਅਦਰਕ ਲੌਂਗ ਕੁੱਟ ਕੇ ਪਾਉਣੀ ਵਿੱਚ।
ਚਾਹ ਨਾਲ ਹਾਲਤ ਖਰਾਬ ਨਹੀਂ ਹੁੰਦੀ।
ਲੌਂਗ ਪਾਵਨ ਦੀ, ਅਦਰਕ ਪਈ ਹੈ ਨਾ ਆ ਰਹੀ ਹੈਂ।
ਆਤੀ ਚਾਹ 'ਚ।
ਹੁਣ ਜਿੰਨੇ ਵੀ ਜਾਣੇ ਵੀਡੀਓ ਦੇਖਦੇ ਹੋਣੇ ਨਾ, ਪੱਕਾ ਕਹਿੰਦੇ ਹੋਣੇ ਚਾਹ ਪੀਏ ਯਾਰ। ਸਹੀ ਦੱਸ, ਯਾਦ ਰੱਖੀ, ਮੰਡੀਓਂ ਨਾ ਡਰਾਈ ਫਰੂਟ ਲੈ ਕੇ ਆਉਣੇ ਆ, ਚੰਗਾ?
ਓਕੇ।
ਹੁਣ 2 ਮਹੀਨੇ ਮੈਂ ਬਦਾਮ ਤੇ ਕੀ ਹੁੰਦੇ, ਬਦਾਮ ਕਾਜੂ ਖਾਣੇ ਆ ਬਸ।
ਕਾਜੂ।
ਆਪਾਂ ਵੀ ਪੈਸਾ ਬਚਾਉਂਦੇ ਰਹਿੰਦੇ ਹਾਂ, ਪੈਸਾ ਬਚਾਉਣ ਦੇ ਚੱਕਰਾਂ 'ਚ ਨਾ ਆਪਦੀ ਸਿਹਤ ਖਰਾਬ ਕਰ ਲੈਂਦੇ ਹਾਂ। ਹੁਣ ਮੈਂ ਆਪਦਾ ਸੋਚ ਲਿਆ ਵੀ ਆਪਦੇ ਤੇ ਉੱਤੇ ਖਰਚਾ ਕਰਨਾ ਹੀ ਕਰਨਾ।
ਆਮ ਵਗੈਰਾ ਲਿਆ ਕੇ ਚੱਕ ਸਾਰਾ ਕੁਛ।
ਹੋ ਜਾ ਮੰਮੀ ਤਿਆਰ, ਕਿੰਨਾ ਟਾਈਮ ਲਗਾਏਂਗੀ? ਲਓ ਜੀ, ਆਪਾਂ ਮੰਡੀ ਜਾਣਾ, ਮੰਮੀ ਹੁਣੀ ਹੁੰਦੇ ਇੰਨੇ ਤਿਆਰ। ਖੇਤਾਂ ਨੂੰ ਪਾਣੀ ਪੂਣੀ ਲੱਗ ਗਿਆ ਮੋਟਰ ਦਾ। ਮੋਟਰ ਦਾ ਹੀ ਲਾਇਆ ਯਾਰ, ਨਹਿਰ ਨੂਰ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਨਹੀਂ। ਹੁਣ ਸਰੋਂ ਪਾਣੀ ਮੰਗੀ ਜਾਂਦੀ ਸੀਗੀ। ਬਸ ਮੈਂ ਤਾਂ ਬਿਮਾਰ ਹੋਣਾ ਸੀ ਜਿੰਨਾ ਹੋ ਗਿਆ, ਠੀਕ ਆ। ਹੁਣ ਮੈਂ ਠੀਕ ਜਿਹਾ ਵੀ ਹੋ ਗਿਆ। ਹੁਣ ਮੈਨੂੰ ਪਤਾ ਪੂਰੇ ਸਿਆਲ ਮੈਂ ਸ਼ਾਇਦ ਓਕੇ ਰਿਪੋਰਟ ਰਵਾਂ, ਔਰ ਬਰਥਡੇ ਤੇ ਤਾਂ ਮੈਂ ਬਿਲਕੁਲ ਠੀਕ ਹੋਵਾਂ। ਮੈਂ ਕੰਮ ਨਾ ਕਰਦਾ, ਫੇਰ ਹੀ ਮਜ਼ਾ ਆਊਗਾ ਨਾ ਜਨਮ ਦਿਨ ਇੰਜੋਏ ਕਰਨ 'ਚ।
ਉਹ ਵੀ ਪੀ ਕੇ ਜਾਂਦਾ ਰਹੂਗਾ।
ਇੱਥੇ ਕੀ ਕਰਨਾ?
ਪੈੜ ਕੱਢਣ ਲੱਗੇ ਆ ਬਸ, ਕਦੀ ਉਧਰੋਂ ਪੱਟਤੀ, ਇੱਧਰ ਲਾਤੀ। ਆਹੀ ਚੱਲੂਗਾ ਕਈ ਦਿਨ। ਪਰਸੋਂ ਨੂੰ ਪਾਵਾਂਗੇ ਛੱਤ। ਛੱਤ ਤੇ ਆ ਗਿਆ ਬਸ।
ਤੋ
ਇੱਧਰ ਇੱਕ ਗੇਟ ਆ ਗਿਆ ਨਾ, ਇੱਕ ਉੱਧਰ ਗੇਟ।
ਠੀਕ। ਲਓ ਜੀ, ਆਪਾਂ ਚੱਲੇ ਹੁਣ ਮਾਰਕੀਟ। ਬਲੈਕ ਹੀ ਆ ਬਣ ਗਿਆ ਮੈਂ ਤਾਂ। ਮਾਰਕੀਟ ਜਾਣਾ, ਨਾਲੇ ਬੱਬੂ ਵਾਸਤੇ ਸਾਈਕਲ ਪੁੱਛ ਕੇ ਆਉਣੀ। ਉਹਨੂੰ ਮੈਂ ਵਾਅਦਾ ਕੀਤਾ ਸੀਗਾ ਵੀ ਤੈਨੂੰ ਸਾਈਕਲ ਹੀ ਮੈਂ ਦਵਾਉਂਗਾ। ਤੈਨੂੰ ਇੰਨੀ ਪੰਚਾਇਤ ਰਹਿੰਦੀ ਵੀ ਉਖਲੀਆਂ ਦੀ, ਤਾਂ ਆਪ ਕਿਉਂ ਨਹੀਂ ਚਲਾਉਂਦੇ?
ਹੁਣ ਅਸੀਂ ਟੈਂਕੀ ਤੇ ਬਹਿ ਜਾਈਏ।
ਹੋਰ ਕੀ ਆ, ਸਕੂਟੀ ਲਿਆ ਦਿੰਨਾ ਤੁਹਾਨੂੰ ਮੈਂ, ਨਾਲ ਨਾਲ ਮੋਟਰਸਾਈਕਲ ਤੇ ਚੱਲੀ ਰੱਖਿਆ ਕਰੂੰਗਾ, ਤੁਸੀਂ ਸਕੂਟੀ ਤੇ।
ਫਿਰ ਫਾਇਦਾ ਕੀ?
ਮੈਂ ਕਿਹਾ ਨਾਲੇ ਬੱਬੂ ਦੇਖ ਲੂਗਾ ਨਾ। ਲੋ ਵੀ ਆਪਾਂ ਬੱਬੂ ਲਈ ਸਾਈਕਲ ਹੀ ਪਸੰਦ ਕਰਨ ਆਏ ਆ, ਤੁਸੀਂ ਵੀ ਦੱਸ ਦਿਓ, ਠੀਕ ਆ, ਕਿਹੜੀ ਵਧੀਆ।
ਇੱਕ ਆਹ ਚੀਜ਼ ਹੈ,
ਆਹ ਤਾਂ ਬਾਹਲੀ ਹਲਕੀ ਜੀ ਹੈ ਨਾ।
ਹੀਰੋ ਕੰਪਨੀ ਦੀ ਹੈ, 4500 ਰੁਪਏ ਦੀ।
ਅੱਛਾ, ਆ 3-3 ਹਜ਼ਾਰ ਦੀ ਹੈ ਨਾ। ਆਹ ਜਮਾਂ ਹੀ ਬੱਬੂ ਦੇ ਮੇਚੇ ਦੀ ਹੈ।
ਇੱਧਰ ਦੇਖੋ।
ਹੈਂ?
ਇੱਕ ਆਹ ਚੀਜ਼ ਹੈ ਟਾਟਾ ਕੰਪਨੀ ਦੀ, 5 ਸਾਲ ਦੀ ਗਰੰਟੀ ਹੈ, 5500 ਰੁਪਏ ਦੀ।
ਅੱਛਾ, ਆਹ ਚੀਜ਼ ਦੇਖੋ ਬਾਈ,
ਇਹ ਆਈ ਕਰਿਆ।
ਬੱਬੂ ਵਾਸਤੇ ਆਪਾਂ ਵੀ ਲੈ ਕੇ ਚੱਲਾਂਗੇ ਮਨਦੀਪ, ਹੈ ਨਾ। ਆਹ ਟਰੈਕਟਰ ਆ, ਦੇਖੋ ਟਰਾਲੀ, ਪੰਪ ਹੋਰ ਚਕਾ ਰੱਖਿਆ ਇੱਥੇ। ਪ੍ਰਾਈਜ਼ ਵੀ ਵੈਸੇ ਜ਼ਿਆਦਾ ਨਹੀਂ, 12,000 ਰੁਪਏ ਪ੍ਰਾਈਜ਼ ਹੈ ਇਹਦਾ, ਮਤਲਬ ਚੀਜ਼ ਦੇ ਹਿਸਾਬ ਨਾਲ ਰੇਟ ਸਹੀ ਹੈ ਜਮਾਂ। ਆਹ ਨਹੀਂ ਇੰਨੀ ਘੈਂਟ, ਟਰੈਕਟਰ ਲੱਗਦਾ ਘੈਂਟ। ਚਲੋ ਬਈ ਚੱਲੀਏ ਹੁਣ।
ਨਹੀਂ, ਮੈਂ ਵੀ ਸੀਗਾ, ਤੂੰ ਵੀ ਸੀਗਾ।
ਲੋ ਬਈ, ਕੋਟੀ ਦੇਖਣ ਆ ਗਏ ਆਪਾਂ।
ਘੈਂਟ ਨੀ।
ਹਾਂ ਮਨਦੀਪ, ਕਲਰ ਤਾਂ ਬਹੁਤ ਸੋਹਣਾ।
ਹਰੇਕ ਸੂਟ ਨਾਲ ਚੱਜ ਜਾਂਦੇ ਕੱਪੜੇ ਗੂੜੇ ਆ।
ਹਰੇਕ ਸੂਟ ਨੇ ਚੰਗਾ ਗੂੜੇ ਕਲਰ। ਕਿਹੜਾ?
ਕੀ ਰੇਟ ਦਾ?
ਆ ਰੇ ਦੇ ਵੀ।
ਆਥਣ ਹੋ ਗਈ, ਅਜੇ ਨਹੀਂ ਕੋਟੀ ਪਸੰਦ ਆਈ।
ਸਟੈਂਡ ਨਹੀਂ
ਹੁਣ ਇੱਥੇ ਪਸੰਦ ਕਰ ਲਿਓ ਹੈ ਮਨਦੀਪ।
ਮੋਟਰ ਨਾਲ ਖਿੱਚਿਆ।
ਬਲੈਕ ਦੀ ਗੱਲ ਨਹੀਂ, ਇਹਨਾਂ 'ਚ ਠੰਡ ਰੁਕ ਜੂਗੀ ਕੀ? ਇਹਨਾਂ ਨਾਲ ਠੰਡ ਨਹੀਂ ਰੁਕਣੀ।
ਦਸੰਬਰ ਚ ਪਾ ਕੇ ਜਾਂਦੇ ਰਹੇ ਆ।
ਦਸੰਬਰ 'ਚ ਫਿਰ ਫੈਸ਼ਨ ਵਾਸਤੇ ਹੀ ਪਾਇਆ ਹੋਊਗਾ ਇਹ।
ਕੋਈ ਨਹੀਂ।
ਆਖੇ ਦਸੰਬਰ 'ਚ ਪਾ ਕੇ ਜਾਂਦੇ ਸੀ ਅਸੀਂ।
ਹੁਣ ਮੈਂ ਕੋਟੀ ਦਾ ਵੀ
ਮੇਰੇ ਨਾਲ ਬਹਿਸ ਕਰਦੇ ਆ, ਕੋਟੀ ਅਜੇ ਤੱਕ ਪਸੰਦ ਨਹੀਂ ਆਈ ਤੈਨੂੰ। ਲੈ ਕਿੰਨਾ ਘੈਂਟ ਵਿਊ ਆਉਂਦਾ ਹੋਣਾ ਨਾ। ਡੈਡੀ ਕੀ ਕਰੀ ਜਾਂਦੇ ਆ? ਡੈਡੀ ਦੇ ਗੱਟੇ ਪਤਾ ਨਹੀਂ ਕਿੱਧਰ ਅੰਦਰ ਰੱਖੀ ਜਾਂਦੇ। ਹਜੇ ਠੰਡ ਆਈ ਨੀ ਗੀ, ਤੇ ਜਦੋਂ ਠੰਡ ਦਸੰਬਰ ਦੀ ਪੈਂਦੀ ਹੈ ਨਾ, ਮੈਂ ਕਹਿੰਦਾ ਜਾਨ ਹੀ ਕੱਢ ਦਿੰਦੀ। ਕਈ ਕਈ ਦਿਨ ਸੂਰਜ ਦੇਖਣ ਨੂੰ ਨਹੀਂ ਮਿਲਦਾ ਇੱਥੇ। ਤੁਸੀਂ ਨੂੰਹ ਸੱਸ ਤਾਂ ਵਾਕਈ ਨਾ ਮਤਲਬ ਦੁਕਾਨਦਾਰ ਨੂੰ ਖਿਜਾ ਦਿੰਨੀ ਆ। ਹੈਂ, ਗੁਰੀ ਨੂੰ ਲੱਭਦੀ ਆ। ਆਪਣੇ ਕਮਰੇ 'ਚ ਲਾਈਟਾਂ ਲੂਈਟਾਂ ਔਨ ਕਰੀਏ। ਇੱਧਰ ਹਨੇਰਾ ਜਿਹਾ ਰਹਿਣ ਲੱਗ ਗਿਆ ਕਮਰੇ ਦੀ ਵਜ੍ਹਾ ਨਾਲ। ਦੇਖੋ ਕੀ ਦਿੱਕਤ ਹੋ ਗਈ ਹੁਣ
ਉਧਰੋਂ ਤਾਰਾਂ ਲੱਗ ਗਏ।
ਇੱਧਰੋਂ ਕੇ। ਤੇਰਾ ਭਲਾ ਹੋ ਜੇ, ਇੱਕ ਤਾਂ ਬਿੱਲੀਆਂ ਨੇ ਬੜਾ ਠਿੱਠ ਕੀਤਾ। ਜਾਗ ਗਿਆ ਕਿ? ਲਓ ਜੀ,
ਮੈਂ ਕਿਹਾ ਪ੍ਰਸ਼ਾਦ ਨਾ ਉਹ
ਦੇਖ ਲਓ ਬਈ, ਘਰ ਛੋਟਾ ਹੋਵੇ ਚਾਹੇ ਵੱਡਾ ਹੋਵੇ, ਠੀਕ ਆ, ਘਰ ਘਰ ਹੀ ਹੁੰਦਾ। ਕਿਉਂਕਿ ਆਪਾਂ ਦੇਖ ਲਓ ਇੱਥੇ ਘਰੇ ਆ ਜਾਂਦੇ, ਸਕੂਨ ਨਾਲ ਬੈਠ ਜਾਂਦੇ ਨਾ। ਕਈ ਇਹੋ ਜਿਹੇ ਵੀ ਲੋਕ ਆ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਘਰ ਹੈ ਨਹੀਂ ਗੇ। ਸੋਚੋ ਨਾ ਉਹਨਾਂ ਦੀ ਕੀ ਲਾਈਫ ਹੋਊਗੀ। ਘਰੇ ਆ ਕੇ ਇੱਕ ਐਂ ਸਕੂਨ ਜਿਹਾ ਮਿਲ ਗਿਆ ਵੀ ਹਾਂ ਯਾਰ, ਹੈ ਨਾ। ਮੰਡੀ 'ਚ ਕਿੰਨਾ ਹੀ ਘੁੰਮ ਲਓ, ਕਿੱਥੇ ਹੀ ਘੁੰਮ ਲਓ।
ਦੀਪ, ਕੋਟੀ ਪਾ ਲੈ ਲੱਡੂ, ਆ ਜਾ।
ਕਰਤੇ ਕਿ ਡਰਾਈ ਫਰੂਟ ਪਾਤੇ। ਸਿਹਤ ਨਾਲੋਂ ਕੀ ਚੰਗਾ ਨਾ, ਆਪਦੀ ਸਿਹਤ ਨਾਲੋਂ ਕੀ ਚੰਗਾ।
ਮਕਾਉਣੇ ਆ ਇਹ। ਮਕਾਉਣੇ ਆ 15 ਦਿਨ ਤੁਸੀਂ।
ਤੂੰ ਡੇਲੀ ਮੈਨੂੰ ਚੇਤੇ ਕਰਾ ਦਿਆ ਕਰੀ, ਮੇਰੇ ਨਾ ਯਾਦ ਨਹੀਂ ਰਹਿੰਦਾ, ਭੇਂ ਕੇ ਖਾਦੇ ਨਹੀਂ ਜਾਂਦੇ ਮੇਰੇ ਤੋਂ।
ਮਨਦੀਪ, ਉਹਦੇ ਚ ਬਾਟੀ ਚ ਪੌਪਕੌਰਨ ਪਾ ਕੇ ਦੇ ਗੁਰੀਨ ਦੇ ਗਿਆ।
ਹਾਂਜੀ।
ਐ ਕਿਵੇਂ ਗੁੱਸੇ ਜਿਹੇ ਚ ਵੜਦੀ ਆ?
ਹੋਰ ਕੀ, ਖੁੱਲਦਾ ਹੀ ਨਹੀਂ, ਐਂ ਤਾਂ ਖੁੱਲੇ ਆ।
ਤੂੰ ਕਿਤੇ ਮੇਰਾ ਗੁੱਸਾ ਤਾਂ ਨਹੀਂ ਕਰਦੀ ਵੀ ਮੈਂ ਕੋਟੀਆਂ ਨਹੀਂ ਪਸੰਦ ਕਰਵਾਈਆਂ ਸੀ? ਕਿੰਨੀਆਂ ਤੈਨੂੰ ਕੋਟੀਆਂ ਪਸੰਦ ਕਰਵਾਈਆਂ ਮੈਂ।
ਰੱਖ ਦਾਂਗੇ ਵਿੱਚ।
ਇਹਨੂੰ ਕੁਛ ਪਾਇਆ ਕਿ ਨਹੀਂ? ਐ ਕਿਵੇਂ ਕਰਦੀਆਂ ਦੋਨੇ?
ਪਾਣੀ ਕਿੱਡਾ ਸੋਹਣਾ ਲੱਗਦਾ।
ਬਿੱਲੀਆਂ ਬੜੀਆਂ ਕਿਊਟ ਆ ਵਾਕਈ ਦੋਨੇ। ਬਾਕੀ ਪਿਆਰਾ ਇਹ ਵਿਊ ਚੈੱਕ ਕਰੋ। ਹਜੇ ਤਾਂ ਇੰਨੀ ਕਰਾਂ ਇੱਧਰ ਠੰਡ ਹੈ ਨੀ ਗੀ। ਮੇਰੀ ਤਾਂ ਤਬੀਅਤ ਜੀ ਖਰਾਬ ਹੋ ਗਈ ਸੀ ਬਈ, ਕੀ ਦੱਸਾਂ। ਸੋ ਤੁਸੀਂ ਵੀ ਸਾਰੇ ਜਣੇ ਆਪਣਾ ਧਿਆਨ ਰੱਖਿਆ ਕਰੋ, ਕਿਉਂਕਿ ਨਾ ਯਾਰ ਇੱਕ ਵਾਰੀ ਆਪਣੀ ਛੋਟੀ ਜੀ ਗਲਤੀ ਨਾਲ ਆਪਾਂ ਨੂੰ ਸਰਦੀ ਲੱਗ ਜਾਂਦੀ, ਮੁੜ ਕੇ 10-10 ਦਿਨ ਨਹੀਂ ਠੀਕ ਹੁੰਦੀ। ਜਿਵੇਂ ਹੁਣ ਤੂੰ ਲਾਪਰਵਾਹੀਆਂ ਕਰਦੀ ਐ, ਕੋਟੀ ਨਹੀਂ ਪਾਈ ਜਾਂਦੀ ਤੇਰੇ ਤੋਂ, ਮੈਨੂੰ ਦੱਸ।
ਐਡੀ ਸੋਹਣੀ ਹਵਾ ਵਗੀ ਜਾਂਦੀ ਆ।
ਹਵਾ ਇਹ 2 ਮਿੰਟ ਹੀ ਚੰਗੀ ਲੱਗਦੀ ਆ।
ਇਹ ਲੋ ਵਗਦੀ ਲੋ।
ਆਹੋ,
ਹੋ ਗਈ।
ਕਿਉਂਕਿ ਇੱਕ ਵਾਰੀ ਸਰੀਰ 'ਚ ਬੁਖਾਰ ਚੱਲ ਗਿਆ ਨਾ, ਮੁੜ ਕੇ ਪਤਾ ਨਹੀਂ 10 ਦਿਨ ਠੀਕ ਹੋਣਾ।
ਮੱਛੀ ਮੋਟੀ ਜਿਹੀ ਕਿਵੇਂ ਹੋ ਗਈ ਐ ਜੇ?
ਮੋਟੀ ਨਹੀਂ ਹੋਈ, ਇਹਨੂੰ ਠੰਡ ਲੱਗਦੀ ਐ।
ਬਣ ਗਈ।
ਕਹਿੰਦੀ ਵੱਛੀ ਦੇਖ ਮੋਟੀ ਹੋ ਗਈ ਮੰਮੀ।
ਫਰੇਮ ਆਇਆ ਪੈਂਦਾ ਉਤਰ ਡੈਡੀ ਬਾਹਵਾ ਕੁਛ ਪਾ ਦਿੰਦਾ ਉਹਨੂੰ।
ਹਨਾ।
ਅਫਰੇਵਾ ਤਾਂ ਨਹੀਂ ਆ ਗਿਆ? ਸਹੀ ਗੱਲ ਆ ਕਿਤੇ।
ਹੋਰ ਐਂ ਘੁੰਮਣ
ਹੋ ਗਿਆ ਕੰਮ ਨੱਕੀ?
ਡੈਡੀ ਨਾਲ ਲੱਗਦਾ ਜਿਵੇਂ ਜੋਗੀ ਨਹੀਂ ਆ।
ਡੈਡੀ ਨੂੰ ਖਿੱਲਾਂ ਦੇ ਦੇ।
ਧੁੰਦ ਦੇਖੋ ਆਸੇ ਪਾਸੇ, ਧੁੰਦ ਜੀ ਹੋ ਗਈ ਹੈ ਨਾ। ਡੈਡੀ ਪੌਪਕੌਰਨ ਖਾਣੇ।
ਪਾਣੀ ਪਿਆ ਦੋ ਗਾਈਆਂ ਨੂੰ, ਮੈਂ ਉਹ ਪੈਸੇ ਤੁਹਾਨੂੰ ਦੇ ਕੇ ਆਵਾਂ ਕੋਈ ਨੂੰ।
ਪੈਸੇ ਮੈਂ ਕਢਾ ਲਿਆਂਦੇ ਸੀ ਖਾਤੇ ਚੋਂ।
ਲੈ ਲੈ। ਨਹੀਂ, ਮੈਂ ਨਹੀਂ ਖਾਣਾ, ਰੱਖ ਦੇ, ਮੈਂ ਆ ਕੇ ਖਾ ਲੂੰਗਾ।
ਨਹੀਂ, ਦੂਜੇ ਦੇ ਲੱਡੂ ਨੂੰ ਪ੍ਰਸਾਦ।
ਇੱਕ ਦੇ ਦੇ ਫਿਰ ਆ ਕੇ ਚੜਾਵਾਂ, ਮੈਂ ਉੱਧਰ ਜਾਵਾਂਗਾ ਨਾ।
ਡੈਡੀ ਇਹਨੂੰ ਕੀ ਕਹਿੰਦੇ, ਖਿੱਲ।
ਇੱਕ ਦੇ ਦੇ, ਖਾ ਦੇਣੇ ਹੱਥ।
ਨਹੀਂ, ਸਾਡੇ ਨਾਲ ਕੰਮ ਤਾਂ
ਕਿੱਡੀ ਸੋਹਣੀ ਹਵਾ ਵਗਦੀ।
ਭਲਾ ਹੀ ਖੇਤੀ ਦਾ ਕੰਮ ਮੰਮੀ ਔਖਾ, ਪਰ ਬੰਦਾ ਆਪਦਾ ਐਵੇਂ ਤਾਂ ਘਰੇ ਬੈਠਾ ਆਪਦਾ ਕੰਮ ਕਰੀ ਜਾਂਦਾ ਖੇਤ ਦਾ, ਠੀਕ ਆ।
ਮਰਜ਼ੀ ਕਰ।
ਇੱਕ ਬੰਦੇ ਨੇ ਬਾਹਰ ਜਾਣਾ ਘਰੋਂ, ਘਰ ਛੱਡਣੇ ਬਹੁਤ ਔਖੇ। ਕਈ ਵਿਚਾਰੇ ਦੇਸ਼ ਵਿਦੇਸ਼ਾਂ 'ਚ ਬੈਠੇ ਆ ਨਾ। ਲਓ ਜੀ, ਹੁਣ ਆਪਾਂ ਵੀ ਕੋਈ ਕਰਦੇ ਆ ਕੰਮ ਕੁਮ।
ਆ ਖਾ ਲੈਂਦੇ ਮੁੱਕ ਜਾਣੇ ਆ।
ਆਹੋ, ਮੇਰੀ ਫੇਵਰੇਟ ਚੀਜ਼ ਹੈ ਇਹ।
ਫਿਰ ਜਮਾਂ ਹੀ।
ਸੋਹਣੀ ਹੈ ਨਾ ਮੰਮੀ ਕੋਟੀ?
ਦੇ ਵਿੱਚ ਰੱਖ ਦੇ ਉਹ।
ਦਿਖਾਈ, ਇੱਧਰ ਕਰੀ ਇਹਨੂੰ।
ਬਾਹਲੇ ਪੈਸੇ ਲਾਤੇ।
ਪੈਸਿਆਂ ਨੂੰ ਕੀ ਹੁੰਦਾ ਹੁਣ।
ਹੈ ਨਾ ਡੈਡੀ?
ਹਾਂ।
ਆਹ ਦੇਖ ਲਓ।
ਡੈਡੀ, ਕੋਟੀ ਦੇਖਿਓ।
1200।
ਬਹੁਤ ਵਧੀਆ ਸਹੀ ਹੈ।
ਡੈਡੀ ਵੇਖੇ ਬਣੇ ਕੀ।
ਲੈ ਸਹੀ ਹੈ, ਲੈ ਦੇਖਿਆ ਕਿਉਂ ਨਹੀਂ?
ਸੋਹਣੀ ਹੈ ਮੰਮੀ।
ਇੰਨੀਆਂ ਥੈਲੀਆਂ ਚ ਬੰਨ
ਬਹੁਤ ਸੋਹਣੀ ਕੋਟੀ ਆ।
ਭਾਈ ਨੇ।
ਹਾਂਜੀ, ਅੱਜ ਦੇ ਵਲੌਗ ਚ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ ਕਮੈਂਟ ਕਰਕੇ ਜਰੂਰ ਦੱਸਣਾ ਇਸ ਵਲੌਗ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਆਪਾਂ ਮਿਲਦੇ ਹਾਂ ਕੱਲ ਨੂੰ ਫਿਰ। Love you, bye bye.